ਹਾਂਜੀ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ। ਤੁਸੀਂ ਮੇਰੇ ਮਗਰ ਦੇਖ ਰਹੇ ਜੇ, ਇੱਥੇ ਲਗਾਤਾਰ ਕਿਸਾਨਾਂ ਦੀ ਆਮਦ ਵੱਧ ਰਹੀ ਹੈਗੀ ਆ ਔਰ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਦਾ ਜਥਾ ਤੁਸੀਂ ਦੇਖ ਰਹੇ ਹੋ ਲਗਾਤਾਰ। ਤੇ ਅਸੀਂ ਅਪੀਲ ਕਰ ਰਹੇ ਵੀ 31 ਅਗਸਤ ਨੂੰ 200 ਦਿਨ ਪੂਰੇ ਹੋ ਰਹੇ, ਇਸ ਤੋਂ ਪਹਿਲਾਂ ਜਿੰਨੇ ਵੀ ਚਾਹੇ ਉੱਤਰ ਭਾਰਤ ਦੇ ਸੂਬੇ, ਵੱਧ ਤੋਂ ਵੱਧ ਕਿਸਾਨਾਂ ਨੂੰ ਇੱਥੇ ਪਹੁੰਚਣ ਦੀ ਅਪੀਲ ਕਰਦੇ ਹਾਂ। ਔਰ ਬਿਲਕੁਲ ਇਹ ਸਰਕਾਰ ਕੋਲੇ, ਮੋਦੀ ਸਰਕਾਰ ਕੋਲੋਂ ਹੀ ਐਮਐਸਪੀ ਗਰੰਟੀ ਕਾਨੂੰਨ ਪਾਸ ਕਰਵਾਵਾਂਗੇ, ਇਹ ਦਾਅਵਾ ਆ। ਔਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਵਾਂਗੇ, ਇਹਨਾਂ ਨੂੰ ਮੰਗਾਂ ਮੰਨਣੀਆਂ ਪੈਣਗੀਆਂ। ਔਰ ਜਿਸ ਤਰ੍ਹਾਂ ਅਸੀਂ ਸੁਣ ਰਹੇ ਹਾਂ ਅਜੇ ਕੋਲਕਾਤਾ ਦੀ ਟ੍ਰੇਨਿੰਗ ਡਾਕਟਰ ਜਿਹਦੀ ਜਿਨਸੀ ਜ਼ਿਆਦਤੀ ਤੋਂ ਬਾਅਦ ਹੱਤਿਆ ਕੀਤੀ ਗਈ ਆ, ਅਜੇ ਤੱਕ ਉਹਦਾ ਇਨਸਾਫ ਨਹੀਂ ਸੀ ਮਿਲਿਆਗਾ। ਹੁਣ ਅਸੀਂ ਦੇਖਿਆ ਜਿਵੇਂ ਰਾਜਸਥਾਨ 'ਚ ਵੀ ਘਟਨਾਵਾਂ ਹੋਈਆਂ ਔਰ ਥਾਣੇ ਮਹਾਰਾਸ਼ਟਰ ਦੇ ਵਿੱਚ ਜਦੋਂ ਲੜਕੀਆਂ ਨਾਲ ਜਿਨਸੀ ਜ਼ਿਆਦਤੀ ਹੋਈ ਆ, ਫਿਰ ਉੱਥੋਂ ਦੇ ਲੋਕਾਂ ਨੇ ਰੇਲ ਜਾਮ ਕਰਕੇ ਵਿਰੋਧ ਕੀਤਾ ਔਰ ਕਿਵੇਂ ਬਰਬਰਤਾਪੂਰਨ ਜਿਹੜੀ ਡਬਲ ਇੰਜਨ ਦੀ ਸਰਕਾਰ ਹੈ, ਉਹਨਾਂ ਨੇ ਕੁੱਟ ਕੇ ਲੋਕਾਂ ਨਾਲ ਜ਼ਬਰ ਕਰਕੇ ਇਨਸਾਫ ਦੇਣ ਦੀ ਬਜਾਏ ਧੱਕਾ ਕੀਤਾ ਹੈਗਾ। ਇਸ ਤਰੀਕੇ ਨਾਲ ਐਸਸੀ ਐਸਟੀ ਸਮਾਜ ਵੱਲੋਂ ਕੱਲ ਭਾਰਤ ਬੰਦ ਦਾ ਸੱਦਾ ਸੀਗਾ, ਤੋਂ ਉਹਨਾਂ ਨੇ ਉਸ ਫੈਸਲੇ ਦੇ ਵਿੱਚ ਆਰਕਸ਼ਣ ਦੇ ਵਿੱਚ ਵੀ ਹੋਰ ਆਰਕਸ਼ਣ ਵੰਡਣ ਦੇ ਵਿਰੋਧ ਵਿੱਚ ਜੋ ਉਹਨਾਂ ਦਾ ਹੱਕ ਬਣਦਾ ਸੀ ਭਾਰਤ ਬੰਦ ਦਾ, ਜਿਵੇਂ ਬਿਹਾਰ ਤੇ ਅੰਨ ਸੂਬਿਆਂ ਦੇ ਵਿੱਚ ਜ਼ਬਰ ਕੀਤਾ ਗਿਆ, ਕੁੱਟਿਆ ਮਾਰਿਆ ਗਿਆ, ਉਹਦੀ ਅਸੀਂ ਨਿੰਦਾ ਕਰਦੇ ਹੈਗੇ ਆ। ਪੰਜਾਬ ਦੇ ਵਿੱਚ ਵੀ ਸਰਕਾਰੀ ਕਾਲਜਾਂ ਦਾ ਨਿੱਜੀਕਰਨ ਹੋ ਰਿਹਾ ਹੈਗਾ, ਵਿਦਿਆਰਥੀ ਹੜਤਾਲ ਤੇ ਆ, ਇਹ ਨਹੀਂ ਹੋਣਾ ਚਾਹੀਦਾ। ਪਹਿਲੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁੱਦਾ ਸਾਹਮਣੇ ਆਇਆ ਸੀ, ਜਿੱਥੇ ਸਾਡੇ ਬਾਰਡਰ ਦੇ ਏਰੀਏ ਦੀ ਜਿਹੜਾ ਸਪੈਸ਼ਲ ਆਰਕਸ਼ਣ ਸੀਗਾ ਉਹਨੂੰ ਖਤਮ ਕੀਤਾ ਗਿਆ ਸੀ। ਤਾਂ ਪੰਜਾਬ ਸਰਕਾਰ ਨੂੰ ਵੀ ਇਹਨਾਂ ਮੁੱਦਿਆਂ ਵੱਲ ਧਿਆਨ ਦੇਣਾ ਚਾਹੀਦਾ। ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਲੋਕਾਂ ਨੂੰ ਪਹੁੰਚਣਾ ਚਾਹੀਦਾ ਵਾ। ਰਵਨੀਤ ਬਿੱਟੂ ਜੀ ਜਿਵੇਂ ਕਹਿੰਦੇ ਬਾਹਰੋਂ ਫੰਡਿੰਗ ਹੋ ਰਹੀ ਆ, ਅਸੀਂ ਕਹਿੰਦੇ ਹਾਂ ਰਵਨੀਤ ਬਿੱਟੂ ਜੀ ਹਿੰਡਨਬਰਗ ਨੂੰ ਪੁੱਛ ਲਓ, ਠੀਕ ਆ, ਵੀ ਇਹ ਘਪਲੇ ਦੇਸ਼ ਦੇ ਵਿੱਚ ਕੌਣ ਸਰਕਾਰ ਕਰ ਰਹੀ ਆ। ਤੁਹਾਡੀ ਸੇਬੀ ਦੀ ਚੇਅਰਪਰਸਨ ਤੇ ਜਿਵੇਂ ਇਲਜ਼ਾਮ ਲਾਏ ਨੇ, ਤਾਂ ਇਹਦਾ ਸਵਾਲਾਂ ਦਾ ਜਵਾਬ ਦਿਓ। ਔਰ ਚੋਣ ਬਾਂਡ ਦੇ ਵਿੱਚ ਵੇਖੋ ਕਿੰਨਾ ਦੀ ਪਾਰਟੀ ਜਿਹੜੀ ਆ ਫੰਡਿੰਗ ਲੈਂਦੀ ਰਹੀ ਆ। ਔਰ ਸਾਨੂੰ ਲੱਗਦਾ ਵੀ ਸਾਡੇ ਵਿਰੋਧੀ ਖਾਸ ਕਰਕੇ ਭਾਜਪਾ ਤੇ ਆਰਐਸ ਲਗਾਤਾਰ ਮੁੱਦਿਆਂ ਨੂੰ ਡੀਰੇਲ ਕਰਨ ਲਈ ਇਹੋ ਜਿਹੇ ਬਿਆਨ ਦਿੰਦੇ ਰਹਿੰਦੇ ਆ। ਇਸ ਨਾਲ ਕਿਸਾਨ ਅੰਦੋਲਨ ਦਾ ਕੁਝ ਵਿਗੜਨ ਵਾਲਾ ਨਹੀਂ ਹੈ। ਧੰਨਵਾਦ।